ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਫਿਲਮੀ ਅੱਡੇ ਉੱਤੇ। ਅੱਜ ਗੱਲ ਕਰਾਂਗੇ ਇੱਕ ਲਾਜਵਾਬ ਜ਼ੋਂਬੀ ਫਿਲਮ ਦੀ, ਜਿਹਨੂੰ ਵੇਖ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਆਓ ਚੱਲਦੇ ਹਾਂ ਸਿੱਧੀ ਫਿਲਮ ਵੱਲ। ਦੋਸਤੋ, ਫਿਲਮ ਦੇ ਸ਼ੁਰੂ ਵਿੱਚ ਅਸੀਂ ਵੇਖਦੇ ਹਾਂ ਕਿ ਪੂਰੇ ਅਮਰੀਕਾ ਅੰਦਰ ਇੱਕ ਵਾਇਰਸ ਫੈਲਣ ਕਰਕੇ ਲੋਕ ਜ਼ੋਂਬੀ ਬਣ ਗਏ ਨੇ। ਫੇਰ ਸਾਨੂੰ Zombieland ਦਾ ਸੀਨ ਵਿਖਾਇਆ ਜਾਂਦਾ ਹੈ, ਜਿੱਥੇ ਦੋਸਤੋ ਜਿਉਂਦੇ ਰਹਿਣ ਲਈ ਕੁਝ ਰੂਲ ਦੱਸੇ ਜਾਂਦੇ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਰੂਲ ਹੈ ਕਿ ਜ਼ੋਂਬੀ ਨੂੰ ਦੇਖਦੇ ਹੀ ਭੱਜ ਜਾਓ ਤੇ ਦੂਜਾ ਰੂਲ ਹੈ ਕਿ ਹਮੇਸ਼ਾ ਜ਼ੋਂਬੀ ਨੂੰ ਗਨ ਨਾਲ ਸ਼ੂਟ ਕਰਨ ਤੋਂ ਬਾਅਦ ਇਹ ਕਨਫਰਮ ਕਰ ਲੈਣਾ ਚਾਹੀਦਾ ਹੈ ਕਿ ਉਸ ਨੂੰ ਦੁਬਾਰਾ ਸ਼ੂਟ ਕਰਨ ਦੀ ਲੋੜ ਤਾਂ ਨਹੀਂ ਹੈਗੀ। ਤੀਜੇ ਰੂਲ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਗੱਡੀ ਚਲਾਉਂਦੇ ਹੋਏ ਹਮੇਸ਼ਾ ਸੀਟ ਬੈਲਟ ਬੰਨ੍ਹ ਕੇ ਰੱਖੋ। ਇਸ ਤੋਂ ਬਾਅਦ ਕੋਲੰਬਸ ਨਾਂ ਦੇ ਮੁੰਡੇ ਨੂੰ ਵਿਖਾਇਆ ਜਾਂਦਾ ਹੈ, ਜਿਨੇ ਆਪਣੇ ਲਈ ਇਹ ਸਾਰੇ ਰੂਲ ਬਣਾਏ ਹੋਏ ਹਨ ਤੇ ਜਦੋਂ ਉਹ ਬਾਥਰੂਮ ਵਿੱਚ ਜਾ ਰਿਹਾ ਹੁੰਦਾ ਹੈ ਕਿ ਉਦੋਂ ਹੀ ਉਹਦੇ ਉੱਤੇ ਇੱਕ ਜ਼ੋਂਬੀ ਅਟੈਕ ਕਰ ਦਿੰਦਾ ਹੈ, ਜਿੱਥੇ ਉਹ ਆਪਣੇ ਪਹਿਲੇ ਰੂਲ ਨੂੰ ਫੋਲੋ ਕਰਕੇ ਭੱਜਣ ਲੱਗਦਾ ਹੈ ਤੇ ਆਪਣੀ ਗੱਡੀ ਉੱਤੇ ਬਹਿ ਕੇ ਉੱਥੋਂ ਆਰਾਮ ਨਾਲ ਨਿਕਲ ਜਾਂਦਾ ਹੈ। ਇਸੇ ਦੌਰਾਨ ਉਹਨੇ ਸੀਟ ਬੈਲਟ ਵੀ ਬੰਨੀ ਹੁੰਦੀ ਹੈ, ਇਸ ਕਰਕੇ ਜਦੋਂ ਉਹਦੀ ਗੱਡੀ ਦੇ ਪਿੱਛੇ ਬੈਠਾ ਜ਼ੋਂਬੀ ਅਟੈਕ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਗੱਡੀ ਦੀ ਬ੍ਰੇਕ ਮਾਰ ਉਹਨੂੰ ਗੱਡੀ ਤੋਂ ਬਾਹਰ ਸਿੱਟ ਦਿੰਦਾ ਹੈ। ਪਰ ਫੇਰ ਵੀ ਉਹ ਜ਼ੋਂਬੀ ਉਹਦੇ ਉੱਤੇ ਅਟੈਕ ਕਰਨ ਦੀ ਲਗਾਤਾਰ ਕੋਸ਼ਿਸ਼ ਕਰਦਾ ਰਹਿੰਦਾ ਹੈ ਤਾਂ ਕੋਲੰਬਸ ਉਹਨੂੰ ਗਨ ਨਾਲ ਸ਼ੂਟ ਕਰਕੇ ਮਾਰ ਦਿੰਦਾ ਹੈ। ਤੇ ਉਸ ਤੋਂ ਬਾਅਦ ਦੋਸਤੋ ਸਾਨੂੰ ਇਹ ਪਤਾ ਲੱਗਦਾ ਹੈ ਕਿ ਕੋਲੰਬਸ ਹਮੇਸ਼ਾ ਲੋਕਾਂ ਤੋਂ ਦੂਰ ਰਹਿੰਦਾ ਹੈ, ਪਰ ਹੁਣ ਉਹ Zombieland ਵਿੱਚ ਇਕੱਲਾ ਹੀ ਬਚਿਆ ਹੈ। ਇਸ ਲਈ ਹੁਣ ਉਹ ਆਪਣੇ ਘਰ ਜਾਣ ਦਾ ਡਿਸੀਜਨ ਲੈਂਦਾ ਹੈ। ਉਦੋਂ ਹੀ ਉਹਨੂੰ ਆਪਣੇ ਵੱਲ ਇੱਕ ਗੱਡੀ ਆਉਂਦੀ ਦਿਖਦੀ ਹੈ ਤਾਂ ਉਹ ਲੁਕ ਜਾਂਦਾ ਹੈ। ਉਸ ਤੋਂ ਬਾਅਦ ਉਹ ਗੱਡੀ ਵਿੱਚੋਂ ਇੱਕ ਟਪੋਰੀ ਕਾਲਾ ਹਾਸ਼ੀ ਨਿਕਲਦਾ ਹੈ, ਜਿਸ ਤੋਂ ਕੋਲੰਬਸ ਲਿਫਟ ਮੰਗਦਾ ਹੈ ਤੇ ਕਾਲਾ ਹਾਸ਼ੀ ਮੰਨ ਜਾਂਦਾ ਹੈ। ਫੇਰ ਜਦੋਂ ਕੋਲੰਬਸ ਕਾਲਾ ਹਾਸ਼ੀ ਤੋਂ ਉਹਦਾ ਨਾਂ ਪੁੱਛਦਾ ਹੈ ਤਾਂ ਉਹ ਨਾਂ ਦੱਸਣ ਤੋਂ ਮਨਾ ਕਰ ਦਿੰਦਾ ਹੈ ਤੇ ਸਾਫ਼ ਕਹਿੰਦਾ ਹੈ ਵੀ ਸਾਨੂੰ ਜ਼ਿਆਦਾ ਜਾਣ ਪਛਾਣ ਨਹੀਂ ਵਧਾਉਣੀ ਚਾਹੀਦੀ, ਕਿਉਂਕਿ ਕਾਲਾ ਹਾਸ਼ੀ ਵੀ ਕੋਲੰਬਸ ਵਾਂਗ ਹੀ ਲੋਕਾਂ ਤੋਂ ਦੂਰ ਰਹਿੰਦਾ ਹੈ। ਸੋ ਇਸ ਲਈ ਉਹ ਦੋਨੋਂ ਇੱਕ ਦੂਜੇ ਨੂੰ ਆਪਣੀ ਡੈਸਟੀਨੇਸ਼ਨ ਦੇ ਨਾਮ ਤੋਂ ਹੀ ਬੁਲਾਉਂਦੇ ਹਨ। ਉਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਕੋਲੰਬਸ ਜ਼ੋਂਬੀਆਂ ਤੋਂ ਬਹੁਤ ਜ਼ਿਆਦਾ ਡਰਦਾ ਹੈ, ਜੋ ਕਾਫੀ ਜ਼ਿਆਦਾ ਅਜੀਬ ਗੱਲ ਸੀ। ਤੇ ਉਸ ਤੋਂ ਬਾਅਦ ਸਾਨੂੰ ਕੋਲੰਬਸ ਦੀ ਪਿਛਲੀ ਜ਼ਿੰਦਗੀ ਦੱਸੀ ਜਾਂਦੀ ਹੈ, ਜਿੱਥੇ ਉਹਨੂੰ ਇੱਕ ਗੇਮ ਖੇਡਦੇ 3 ਹਫ਼ਤੇ ਹੋ ਗਏ ਸੀ ਕਿ ਉਦੋਂ ਹੀ ਉਹਦੀ ਪੜੋਸਣ ਉਹਦਾ ਦਰਵਾਜ਼ਾ ਖੜਕਾਉਣ ਲੱਗ ਪੈਂਦੀ ਹੈ। ਉਹ ਦਰਵਾਜ਼ਾ ਖੋਲ੍ਹਦਾ ਹੈ ਤੇ ਦੇਖਦਾ ਹੈ ਕਿ ਉਹਦੀ ਪੜੋਸਣ ਬਹੁਤ ਹੀ ਜ਼ਿਆਦਾ ਡਰੀ ਹੋਈ ਹੈ। ਉਹ ਉਸ ਤੋਂ ਇਸ ਗੱਲ ਦੀ ਵਜ੍ਹਾ ਪੁੱਛਦਾ ਹੈ, ਜਿਸ ਤੇ ਉਹ ਦੱਸਦੀ ਹੈ ਵੀ ਰਸਤੇ ਵਿੱਚ ਮੈਨੂੰ ਇੱਕ ਆਦਮੀ ਨੇ ਕੱਟਣ ਦੀ ਕੋਸ਼ਿਸ਼ ਕੀਤੀ ਸੀ। ਕੋਲੰਬਸ ਉਹਨੂੰ ਸ਼ਾਂਤ ਕਰਦਾ ਹੋਇਆ ਕਹਿੰਦਾ ਹੈ ਕਿ ਫਿਕਰ ਨਾ ਕਰ, ਸਾਰਾ ਕੁਝ ਠੀਕ ਹੋ ਜਾਵੇਗਾ। ਤੇ ਦੋਸਤੋ, ਜਦੋਂ ਅਗਲੀ ਸਵੇਰ ਕੋਲੰਬਸ ਦੀ ਨੀਂਦ ਖੁੱਲ੍ਹਦੀ ਹੈ ਤਾਂ ਉਹ ਵੇਖਦਾ ਵੀ ਉਹਦੀ ਪੜੋਸਣ ਹੁਣ ਇੱਕ ਜ਼ੋਂਬੀ ਬਣ ਚੁੱਕੀ ਹੈ ਤੇ ਕੋਲੰਬਸ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਿਹਦੇ ਕਰਕੇ ਉਹ ਕਾਫੀ ਜ਼ਿਆਦਾ ਡਰ ਜਾਂਦਾ ਹੈ ਤੇ ਉਸ ਤੋਂ ਬਚਣ ਲਈ ਪੂਰੇ ਘਰ ਵਿੱਚ ਭੱਜਣ ਲੱਗ ਪੈਂਦਾ ਹੈ। ਪਰ ਉਹ ਜ਼ੋਂਬੀ ਉਸ ਉੱਤੇ ਹਮਲਾ ਕਰ ਦਿੰਦੀ ਹੈ ਤਾਂ ਕੋਲੰਬਸ ਉਹਦੇ ਸਿਰ ਤੇ ਵਾਰ ਕਰ ਦਿੰਦਾ ਹੈ, ਪਰ ਫਿਰ ਵੀ ਉਹ ਵਾਪਸ ਉੱਠ ਜਾਂਦੀ ਹੈ ਤੇ ਉਹਦੇ ਵੱਲ ਹੁਣ ਵਧਣ ਲੱਗ ਜਾਂਦੀ ਹੈ। ਕੋਲੰਬਸ ਹੁਣ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਦੋਸਤੋ ਉਹ ਤਾਂ ਜ਼ੋਂਬੀ ਸੀ, ਉਹਨੇ ਕਿੱਥੇ ਸਮਝ ਆਉਣਾ ਸੀ। ਹੁਣ ਕੋਲੰਬਸ ਦੁਬਾਰਾ ਉਹਦੇ ਸਿਰ ਤੇ ਅਟੈਕ ਕਰਦਾ ਹੈ ਤੇ ਉਹਨੂੰ ਬੁਰੀ ਤਰ੍ਹਾਂ ਮਾਰ ਦਿੰਦਾ ਹੈ। ਹੁਣ ਸੀਨ ਪ੍ਰੈਜ਼ੈਂਟ ਟਾਈਮ ਵਿੱਚ ਸ਼ਿਫਟ ਹੁੰਦਾ ਹੈ, ਜਿੱਥੇ ਕੋਲੰਬਸ ਤੇ ਕਾਲਾ ਹਾਸ਼ੀ ਜਾ ਰਹੇ ਹੁੰਦੇ ਹਨ ਤੇ ਇਹਨਾਂ ਦੇ ਸਾਹਮਣੇ ਇੱਕ ਜ਼ੋਂਬੀ ਲੇਡੀ ਆ ਜਾਂਦੀ ਹੈ, ਜੋ ਕਿ ਇੱਕ ਆਦਮੀ ਨੂੰ ਬੁਰੀ ਤਰ੍ਹਾਂ ਖਾ ਰਹੀ ਹੁੰਦੀ ਹੈ ਤੇ ਇਹ ਬੜਾ ਡਰਾਵਣਾ ਸੀਨ ਹੁੰਦਾ ਹੈ, ਜਿੱਥੇ ਕੋਲੰਬਸ ਉਹਨੂੰ ਮਾਰ ਕੇ ਪੇਸਟਰੀਜ਼ ਲੈਣ ਲਈ ਗਰੋਸਰੀ ਸਟੋਰ ਵਿੱਚ ਪਹੁੰਚ ਜਾਂਦਾ ਹੈ, ਕਿਉਂਕਿ ਉਹਨੂੰ ਪੇਸਟਰੀਜ਼ ਬਹੁਤ ਜ਼ਿਆਦਾ ਪਸੰਦ ਹੁੰਦੀਆਂ ਹਨ ਤੇ ਉਹ ਪੇਸਟਰੀਜ਼ ਲਈ ਕੁਝ ਵੀ ਕਰ ਸਕਦਾ ਹੈ। ਹੁਣ ਕਾਲਾ ਹਾਸ਼ੀ ਉਸ ਸਟੋਰ ਅੰਦਰ ਸਾਰੇ ਜ਼ੋਂਬੀਜ਼ ਨੂੰ ਇੱਕ ਇੱਕ ਕਰਕੇ ਮਾਰ ਰਿਹਾ ਹੁੰਦਾ ਹੈ। ਉਦੋਂ ਹੀ ਉਹਨਾਂ ਨੂੰ ਉੱਥੇ ਇੱਕ ਕੁੜੀ ਦਿਖਦੀ ਹੈ ਜਿਹਦਾ ਨਾਂ ਨਿਕਿਤਾ ਹੁੰਦਾ ਹੈ, ਜੋ ਕਿ ਉਹਨਾਂ ਨੂੰ ਆਪਣੀ ਛੋਟੀ ਭੈਣ ਲਿਟਲ ਰੌਕ ਕੋਲ ਲੈ ਕੇ ਜਾਂਦੀ ਹੈ। ਉੱਥੇ ਨਿਕਿਤਾ ਉਹਨਾਂ ਨੂੰ ਦੱਸਦੀ ਹੈ ਵੀ ਇਸ ਨੂੰ ਜ਼ੋਂਬੀ ਨੇ ਵੱਢ ਲਿਆ ਹੈ, ਜਿਸ ਤੋਂ ਬਾਅਦ ਲਿਟਲ ਰੌਕ ਆਪਣੀ ਸਿਸਟਰ ਨੂੰ ਉਹਨੂੰ ਸ਼ੂਟ ਕਰਨ ਲਈ ਕਹਿੰਦੀ ਹੈ। ਹੁਣ ਨਿਕਿਤਾ ਕਾਲਾ ਹਾਸ਼ੀ ਤੋਂ ਉਹਦੀ ਗਨ ਮੰਗ ਲੈਂਦੀ ਹੈ। ਹੁਣ ਦੋਨੋਂ ਹੀ ਭੈਣਾਂ ਬੜੀ ਚਲਾਕੀ ਦੇ ਨਾਲ ਕੋਲੰਬਸ ਤੇ ਕਾਲਾ ਹਾਸ਼ੀ ਨੂੰ ਧੋਖਾ ਦੇ ਕੇ ਉਹਨਾਂ ਨੂੰ ਲੁੱਟ ਕੇ ਉੱਥੋਂ ਖਿਸਕ ਜਾਂਦੀਆਂ ਹਨ, ਜਿੱਥੇ ਇਸੇ ਦੌਰਾਨ ਕੋਲੰਬਸ ਉਹਨਾਂ ਨੂੰ ਇਹ ਕਰਨ ਦਾ ਕਾਰਨ ਪੁੱਛਦਾ ਹੈ ਤਾਂ ਨਿਕਿਤਾ ਦੱਸਦੀ ਹੈ ਵੀ ਉਹ ਕਿਸੇ ਤੇ ਵੀ ਭਰੋਸਾ ਨਹੀਂ ਕਰਦੀਆਂ ਤੇ ਫਿਰ ਉਹ ਦੋਨੋਂ ਉਹਨਾਂ ਦੀ ਗੱਡੀ ਲੈ ਕੇ ਉੱਥੋਂ ਨਿਕਲ ਜਾਂਦੀਆਂ ਹਨ। ਹੁਣ ਕੋਲੰਬਸ ਤੇ ਕਾਲਾ ਹਾਸ਼ੀ ਪੈਦਲ ਹੀ ਅੱਗੇ ਵਧਦੇ ਹਨ ਤਾਂ ਉਹਨਾਂ ਨੂੰ ਇੱਕ ਗੱਡੀ ਮਿਲ ਜਾਂਦੀ ਹੈ ਤੇ ਹੁਣ ਕੋਲੰਬਸ ਗੱਡੀ ਦੀ ਬੈਕ ਸੀਟ ਚੈੱਕ ਕਰਦਾ ਹੈ, ਜਿੱਥੇ ਉਹਨੂੰ ਬਹੁਤ ਸਾਰੇ ਹਥਿਆਰ ਮਿਲਦੇ ਨੇ, ਜਿਹਨੂੰ ਵੇਖ ਕਾਲਾ ਹਾਸ਼ੀ ਬੜਾ ਖੁਸ਼ ਹੁੰਦਾ ਹੈ। ਇਸ ਤੋਂ ਬਾਅਦ ਉਹ ਦੋਨੋਂ ਗੱਡੀ ਲੈ ਕੇ ਉੱਥੋਂ ਨਿਕਲ ਜਾਂਦੇ ਨੇ ਤੇ ਇਸੇ ਦੌਰਾਨ ਕਾਲਾ ਹਾਸ਼ੀ ਕੁੜੀਆਂ ਦਾ ਪਿੱਛਾ ਵੀ ਕਰ ਰਿਹਾ ਹੁੰਦਾ ਹੈ। ਕੋਲੰਬਸ ਉਹਨੂੰ ਇਸ ਚੀਜ਼ ਲਈ ਮਨਾ ਵੀ ਕਰਦਾ ਹੈ, ਪਰ ਉਹ ਕੋਲੰਬਸ ਦੀ ਕੋਈ ਗੱਲ ਨਹੀਂ ਸੁਣਦਾ। ਉਹਨਾਂ ਨੂੰ ਹੁਣ ਆਪਣੀ ਗੱਡੀ ਸੜਕ ਤੇ ਹੀ ਖੜੀ ਦਿਖਦੀ ਹੈ ਤੇ ਇਹ ਵੇਖ ਕਾਲਾ ਹਾਸ਼ੀ ਕੋਲੰਬਸ ਨੂੰ ਉੱਥੇ ਹੀ ਰੁਕਣ ਲਈ ਕਹਿੰਦਾ ਹੈ ਤੇ ਇਕੱਲੇ ਹੀ ਗੱਡੀ ਤੱਕ ਪਹੁੰਚ ਜਾਂਦਾ ਹੈ, ਪਰ ਉੱਥੇ ਕੋਈ ਵੀ ਨਹੀਂ ਹੁੰਦਾ। ਤੇ ਹੁਣ ਜਦੋਂ ਕੋਲੰਬਸ ਉੱਥੇ ਪਹੁੰਚਦਾ ਹੈ ਤਾਂ ਆਪਾਂ ਵੇਖਦੇ ਹਾਂ ਕਿ ਲਿਟਲ ਰੌਕ ਨੇ ਕੋਲੰਬਸ ਨੂੰ ਹੋਸਟਸ ਬਣਾ ਲਿਆ ਹੁੰਦਾ ਹੈ, ਜਿਸ ਤੋਂ ਬਾਅਦ ਉੱਥੇ ਨਿਕਿਤਾ ਵੀ ਪਹੁੰਚ ਜਾਂਦੀ ਹੈ ਤੇ ਹੁਣ ਉਹ ਦੋਨੋਂ ਫੇਰ ਤੋਂ ਇਹਨਾਂ ਦੀ ਗੱਡੀ ਉੱਤੇ ਕਬਜ਼ਾ ਕਰ ਲੈਂਦੇ ਹਨ, ਪਰ ਇਸ ਵਾਰ ਉਹ ਉਹਨਾਂ ਨੂੰ ਆਪਣੇ ਨਾਲ ਹੀ ਗੱਡੀ ਵਿੱਚ ਲੈ ਜਾਂਦੇ ਨੇ। ਇਸ ਤੋਂ ਬਾਅਦ ਸਾਨੂੰ ਨਿਕਿਤਾ ਤੇ ਲਿਟਲ ਰੌਕ ਦੇ ਪਾਸਟ ਦਾ ਸੀਨ ਵਿਖਾਇਆ ਜਾਂਦਾ ਹੈ, ਜਿਹਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਉਹ ਦੋਨੋਂ ਮਿਲ ਕੇ ਲੋਕਾਂ ਨੂੰ ਧੋਖਾ ਦਿੰਦੀਆਂ ਸਨ ਤੇ ਇਸ ਤਰ੍ਹਾਂ ਕਾਫੀ ਪੈਸਾ ਕਮਾਉਂਦੀਆਂ ਸਨ। ਫੇਰ ਸੀਨ ਪ੍ਰੈਜ਼ੈਂਟ 'ਤੇ ਸ਼ਿਫਟ ਹੁੰਦਾ ਹੈ, ਜਿੱਥੇ ਅਸੀਂ ਵੇਖਦੇ ਹਾਂ ਕਿ ਕਾਲਾ ਹਾਸ਼ੀ ਲਿਟਲ ਰੌਕ ਤੋਂ ਆਪਣੀ ਗਨ ਖੋਹ ਲੈਂਦਾ ਹੈ ਤੇ ਨਿਕਿਤਾ ਨੂੰ ਗਨ ਪੁਆਇੰਟ ਉੱਤੇ ਲਾ ਲੈਂਦਾ। ਹੁਣ ਕੋਲੰਬਸ ਉਹਨਾਂ ਦੋਨਾਂ ਨੂੰ ਸਮਝਾਉਂਦਾ ਹੈ ਤੇ ਉਹਨਾਂ ਨੂੰ ਸ਼ਾਂਤ ਕਰਵਾਉਂਦਾ ਹੈ। ਇੱਥੇ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਨਿਕਿਤਾ ਤੇ ਲਿਟਲ ਰੌਕ ਇੱਕ ਅਮਿਊਜ਼ਮੈਂਟ ਪਾਰਕ ਵਿੱਚ ਜਾ ਰਹੇ ਹਨ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਉੱਥੇ ਜ਼ੋਂਬੀ ਨਹੀਂ ਹੈਗੇ। ਉਹਨਾਂ ਨੂੰ ਚੱਲਦੇ ਹੋਏ ਹੁਣ ਕਾਫੀ ਦੇਰ ਹੋ ਜਾਂਦੀ ਹੈ ਤਾਂ ਉਹ ਇੱਕ ਟਾਊਨ ਅੰਦਰ ਰੁਕਣ ਦਾ ਫੈਸਲਾ ਕਰਦੇ ਨੇ ਤੇ ਉੱਥੇ ਬਣੀ ਇੱਕ ਦੁਕਾਨ ਵਿੱਚ ਜਾਂਦੇ ਨੇ, ਜਿੱਥੇ ਕਾਲਾ ਹਾਸ਼ੀ ਜ਼ੋਂਬੀ ਨੂੰ ਮਾਰਦਾ ਹੈ ਤੇ ਜ਼ੋਂਬੀ ਕਿਲਰ ਬਣਨ ਵਾਸਤੇ ਟਿਪਸ ਦਿੰਦਾ ਹੈ, ਪਰ ਕੋਲੰਬਸ ਉਸ ਦੀ ਗੱਲ ਨਾਲ ਸਹਿਮਤ ਨਹੀਂ ਹੁੰਦਾ ਤੇ ਦੱਸਦਾ ਹੈ ਕਿ ਜ਼ੋਂਬੀ ਕਿਲਰ ਦਾ ਅਵਾਰਡ ਮਿਸਿਸ ਸਿੰਧੀਆ ਨੂੰ ਮਿਲਦਾ ਹੈ, ਜਿਹਨੇ ਆਪਣੇ ਪਿੱਛੇ ਆਉਣ ਵਾਲੇ ਜ਼ੋਂਬੀ ਨੂੰ ਬੜੀ ਆਸਾਨੀ ਨਾਲ ਮਾਰ ਦਿੱਤਾ ਸੀ। ਉਸ ਤੋਂ ਬਾਅਦ ਅਸੀਂ ਵੇਖਦੇ ਹਾਂ ਕਿ ਉਹ ਸਾਰੇ ਮਿਲ ਕੇ ਦੁਕਾਨ ਅੰਦਰ ਪੂਰਾ ਇੰਜੋਏ ਕਰ ਰਹੇ ਹੁੰਦੇ ਹਨ ਤੇ ਹੁਣ ਉਹ ਲਾਸ ਐਂਜਲਿਸ ਪਹੁੰਚਦੇ ਹਨ, ਜਿੱਥੇ ਉਹ ਨਿਕਿਤਾ ਨਾਲ ਅਮਿਊਜ਼ਮੈਂਟ ਪਾਰਕ ਨਾਲ ਚੱਲਣ ਦਾ ਫੈਸਲਾ ਕਰਦੇ ਹਨ।
ਪਰ ਜਿਵੇਂ ਹੀ ਉਹ ਸ਼ਹਿਰ ਅੰਦਰ ਪਹੁੰਚਦੇ ਹਨ ਤਾਂ ਉੱਥੇ ਉਹਨਾਂ ਨੂੰ ਬਹੁਤ ਸਾਰੇ ਜ਼ੋਂਬੀਜ਼ ਮਿਲਦੇ ਹਨ, ਜੋ ਇਹਨਾਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਹਨ, ਪਰ ਹੁਣ ਉਹ ਜ਼ੋਂਬੀਜ਼ ਤੋਂ ਬਚ ਕੇ ਉੱਥੋਂ ਨਿਕਲ ਜਾਂਦੇ ਨੇ। ਅੱਗੇ ਉਹ ਬਹੁਤ ਬੜੇ ਸੁਪਰਸਟਾਰ ਦੇ ਘਰ ਪਹੁੰਚਦੇ ਹਨ, ਜਿਸ ਦਾ ਨਾਂ ਵਿਲ ਮਰੀ ਹੁੰਦਾ ਹੈ, ਤੇ ਜਦੋਂ ਉਹ ਬੜਾ ਮਜ਼ਾ ਕਰ ਰਹੇ ਹੁੰਦੇ ਹਨ ਤਾਂ ਉਦੋਂ ਹੀ ਵਿਲ ਮਰੀ ਦਾ ਜ਼ੋਂਬੀ ਉੱਥੇ ਆਉਂਦਾ ਹੈ। ਪਰ ਜਦੋਂ ਉਹ ਕਾਲਾ ਹਾਸ਼ੀ ਦੇ ਕੋਲ ਪਹੁੰਚਦਾ ਹੈ ਤਾਂ ਉਦੋਂ ਹੀ ਉਸ ਜ਼ੋਂਬੀ ਉੱਤੇ ਨਿਕਿਤਾ ਪੂਲ ਸਟਿੱਕ ਨਾਲ ਵਾਰ ਕਰਦੀ ਹੈ, ਜਿਸ ਨਾਲ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਵਿਲ ਮਰੀ ਜ਼ੋਂਬੀ ਨਹੀਂ ਹੈਗਾ, ਬਲਕਿ ਉਹ ਜ਼ੋਂਬੀ ਬਣਨ ਦੀ ਐਕਟਿੰਗ ਕਰ ਰਿਹਾ ਹੁੰਦਾ ਹੈ। ਤਾਂ ਕਾਲਾ ਸ਼ਾਹੀ ਉਸ ਤੋਂ ਇਸ ਗੱਲ ਦਾ ਕਾਰਨ ਪੁੱਛਦਾ ਹੈ। ਹੁਣ ਉਹ ਦੱਸਦਾ ਹੈ ਕਿ ਜ਼ੋਂਬੀਜ਼ ਦੂਜੇ ਜ਼ੋਂਬੀਜ਼ ਤੇ ਅਟੈਕ ਨਹੀਂ ਕਰਦੇ, ਇਸ ਲਈ ਉਹ ਇਸ ਜ਼ੋਂਬੀ ਵਾਲੇ ਗੈਟਅਪ ਵਿੱਚ ਹੀ ਘੁੰਮਦਾ ਹੈ। ਹੁਣ ਕਾਲਾ ਹਾਸ਼ੀ ਵਿਲਮਰੀ ਨਾਲ ਮਿਲ ਕੇ ਬੜਾ ਖੁਸ਼ ਹੁੰਦਾ ਹੈ, ਕਿਉਂਕਿ ਉਹ ਉਹਦਾ ਬੜਾ ਵੱਡਾ ਫੈਨ ਸੀ। ਹੁਣ ਉਸ ਤੋਂ ਬਾਅਦ ਉਹ ਵਿਲਮਰੀ ਨੂੰ ਕੋਲੰਬਸ ਕੋਲ ਜ਼ੋਂਬੀ ਬਣ ਕੇ ਜਾਣ ਲਈ ਕਹਿੰਦਾ ਹੈ, ਜਿਸ ਨਾਲ ਉਹ ਕੋਲੰਬਸ ਨੂੰ ਡਰਾ ਸਕੇ। ਪਰ ਦੋਸਤੋ, ਜਿਵੇਂ ਹੀ ਵਿਲਮਰੀ ਕੋਲੰਬਸ ਕੋਲ ਪਹੁੰਚਦਾ ਹੈ ਤਾਂ ਉਹ ਡਰ ਕੇ ਉਹਨੂੰ ਗਨ ਨਾਲ ਸ਼ੂਟ ਕਰ ਦਿੰਦਾ ਹੈ ਤੇ ਉਹ ਉੱਥੇ ਹੀ ਮਾਰਿਆ ਜਾਂਦਾ ਹੈ। ਇਸ ਗੱਲ ਨਾਲ ਉਹ ਬਹੁਤ ਦੁਖੀ ਹੁੰਦੇ ਹਨ, ਕਿਉਂਕਿ ਕੋਲੰਬਸ ਨੂੰ ਇਸ ਗੱਲ ਦਾ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਇਸ ਤਰ੍ਹਾਂ ਦਾ ਵੀ ਕੁਝ ਹੋ ਸਕਦਾ ਹੈ। ਉਸ ਤੋਂ ਬਾਅਦ ਉਹ ਪੂਰੇ ਮਾਣ ਨਾਲ ਗਨ ਸ਼ੂਟ ਕਰਕੇ ਵਿਲਮਰੀ ਨੂੰ ਸਲਾਮੀ ਦਿੰਦੇ ਹਨ। ਤੇ ਹੁਣ ਜਦੋਂ ਉਹ ਸਾਰੇ ਗੱਲ ਕਰ ਰਹੇ ਹੁੰਦੇ ਹਨ ਤਾਂ ਕੋਲੰਬਸ ਨੂੰ ਪਤਾ ਲੱਗਦਾ ਹੈ ਕਿ ਦੁਨੀਆ ਵਿੱਚ ਉਹੀ ਇਕੱਲਾ ਨਹੀਂ ਜੋ ਇੰਨਾ ਦੁਖੀ ਹੈ, ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਵਿੱਚ ਕਾਲਾ ਹਾਸ਼ੀ ਨੇ ਵੀ ਆਪਣਾ ਛੋਟਾ ਬੇਟਾ ਖੋਇਆ ਸੀ, ਜਿਸ ਨੂੰ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਇਸੇ ਕਰਕੇ ਕਾਲਾ ਹਾਸ਼ੀ ਉਸ ਨੂੰ ਯਾਦ ਕਰਕੇ ਰੋਣ ਲੱਗ ਪੈਂਦਾ ਹੈ। ਹੁਣ ਜਦੋਂ ਕਾਲਾ ਹਾਸ਼ੀ ਨਿਸ਼ਾਨਾ ਲਾਉਣ ਦੀ ਪ੍ਰੈਕਟਿਸ ਕਰ ਰਿਹਾ ਹੁੰਦਾ ਹੈ ਤਾਂ ਉਹਦੇ ਕੋਲ ਲਿਟਲ ਰੌਕ ਪਹੁੰਚਦੀ ਹੈ ਤੇ ਪ੍ਰੈਕਟਿਸ ਕਰਨ ਲੱਗ ਜਾਂਦੀ ਹੈ। ਜਦੋਂ ਉਹਦਾ ਨਿਸ਼ਾਨਾ ਨਹੀਂ ਲੱਗਦਾ ਤਾਂ ਹੁਣ ਕਾਲਾ ਹਾਸ਼ੀ ਉਹਨੂੰ ਸਹੀ ਨਿਸ਼ਾਨਾ ਲਾਉਣ ਦਾ ਤਰੀਕਾ ਦੱਸਦਾ ਹੈ। ਹੁਣ ਲਿਟਲ ਰੌਕ ਉਹ ਤਰੀਕਾ ਬੜੀ ਆਸਾਨੀ ਨਾਲ ਸਿੱਖ ਲੈਂਦੀ ਹੈ। ਹੁਣ ਉਹਦਾ ਨਿਸ਼ਾਨਾ ਬਿਲਕੁਲ ਸਹੀ ਲੱਗਦਾ ਹੈ। ਹੁਣ ਅਸੀਂ ਕੋਲੰਬਸ ਤੇ ਨਿਕਿਤਾ ਨੂੰ ਡਾਂਸ ਕਰ ਰਹੇ ਹੁੰਦੇ ਵੇਖਦੇ ਹਾਂ ਤੇ ਕਾਫੀ ਜ਼ਿਆਦਾ ਖੁਸ਼ ਹੁੰਦੇ ਨੇ ਉਹ। ਹੁਣ ਅਗਲੀ ਸਵੇਰ ਕੋਲੰਬਸ ਤੇ ਕਾਲਾ ਹਾਸ਼ੀ ਸੌਂਦੇ ਹਨ। ਜਦੋਂ ਉੱਠਦੇ ਹਨ ਤਾਂ ਉਹ ਦੇਖਦੇ ਹਨ ਕਿ ਨਿਕਿਤਾ ਤੇ ਲਿਟਲ ਰੌਕ ਫੇਰ ਤੋਂ ਉਹਨਾਂ ਦੀ ਗੱਡੀ ਲੈ ਕੇ ਉੱਥੋਂ ਭੱਜ ਗਈਆਂ ਨੇ। ਇਸ ਵਾਰ ਦੋਨੋਂ ਬੜੇ ਜ਼ਿਆਦਾ ਦੁਖੀ ਹੁੰਦੇ ਹਨ। ਉੱਥੇ ਹੀ ਦੂਜੇ ਪਾਸੇ ਨਿਕਿਤਾ ਮਿਊਜ਼ੀਮੈਂਟ ਪਾਰਕ ਵਿੱਚ ਪਹੁੰਚ ਕੇ ਉੱਥੋਂ ਦੀਆਂ ਸਾਰੀਆਂ ਬੱਤੀਆਂ ਔਨ ਕਰ ਦਿੰਦੀ ਹੈ, ਜਿਸ ਕਰਕੇ ਸਾਰੇ ਜ਼ੋਂਬੀਜ਼ ਉਹਨਾਂ ਵੱਲ ਆਉਣ ਲੱਗ ਪੈਂਦੇ ਨੇ ਤੇ ਪਾਰਕ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਲੈਂਦੇ ਨੇ। ਪਰ ਇਸ ਤੋਂ ਬੇਖਬਰ ਨਿਕਿਤਾ ਤੇ ਲਿਟਲ ਰੌਕ ਝੂਲਿਆਂ ਨੂੰ ਇੰਜੋਏ ਕਰ ਰਹੀਆਂ ਹੁੰਦੀਆਂ ਹਨ ਕਿ ਉਦੋਂ ਹੀ ਉਹਨਾਂ ਦੀ ਨਜ਼ਰ ਆ ਰਹੇ ਜ਼ੋਂਬੀਜ਼ ਤੇ ਪੈਂਦੀ ਹੈ, ਜਿਹਦੇ ਕਰਕੇ ਉਹ ਬਹੁਤ ਹੀ ਜ਼ਿਆਦਾ ਡਰ ਜਾਂਦੀਆਂ ਨੇ। ਹੁਣ ਅਸੀਂ ਕੋਲੰਬਸ ਨੂੰ ਵੇਖਦੇ ਹਾਂ ਜੋ ਕਾਲਾ ਹਾਸ਼ੀ ਨੂੰ ਦੱਸਦਾ ਹੈ ਕਿ ਉਹ ਨਿਕਿਤਾ ਨੂੰ ਲੱਭਣ ਜਾ ਰਿਹਾ ਹੈ। ਤਾਂ ਕਾਲਾ ਹਾਸ਼ੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨੂੰ ਆਪਣੇ ਨਾਲ ਮੈਕਸੀਕੋ ਚੱਲਣ ਲਈ ਕਹਿੰਦਾ ਹੈ, ਪਰ ਕੋਲੰਬਸ ਮਨਾ ਕਰ ਦਿੰਦਾ ਹੈ।
ਉਧਰ ਅਸੀਂ ਨਿਕਿਤਾ ਤੇ ਲਿਟਲ ਰੌਕ ਨੂੰ ਵੇਖਦੇ ਹਾਂ, ਜੋ ਕਿ ਭੱਜਦੇ ਹੋਏ ਆਪਣੀ ਗੱਡੀ ਕੋਲ ਪਹੁੰਚਦੀਆਂ ਨੇ, ਪਰ ਹੁਣ ਜ਼ੋਂਬੀਜ਼ ਉਹਨਾਂ ਦੀ ਗੱਡੀ ਨੂੰ ਚਾਰੇ ਪਾਸੇ ਤੋਂ ਘੇਰ ਲੈਂਦੇ ਨੇ। ਹੁਣ ਨਿਕਿਤਾ ਹੋਰੀ ਗੱਡੀ ਤੋਂ ਬਾਹਰ ਛਾਲ ਮਾਰਦੀਆਂ ਨੇ ਤੇ ਉਹ ਗੱਡੀ ਪਾਣੀ ਵਿੱਚ ਗਿਰ ਜਾਂਦੀ ਹੈ। ਹੁਣ ਉਹ ਦੇਖਦੀ ਹੈ ਕਿ ਅਣਗਿਣਤ ਜ਼ੋਂਬੀਜ਼ ਉਹਨਾਂ ਵੱਲ ਵਧ ਰਹੇ ਨੇ। ਹੁਣ ਉਹ ਜ਼ੋਂਬੀਜ਼ ਨੂੰ ਗੋਲੀਆਂ ਚਲਾ ਕੇ ਮਾਰਨ ਲੱਗਦੀ ਹੈ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀ ਹੈ। ਉਧਰ ਅਸੀਂ ਕੋਲੰਬਸ ਨੂੰ ਵੇਖਦੇ ਹਾਂ, ਜੋ ਇੱਕ ਬਾਈਕ ਤੇ ਨਿਕਿਤਾ ਨੂੰ ਲੱਭਣ ਲਈ ਨਿਕਲਦਾ ਹੈ, ਪਰ ਉਹ ਬਾਈਕ ਨੂੰ ਸੰਭਾਲ ਨਹੀਂ ਪਾਉਂਦਾ ਤੇ ਗਿਰ ਜਾਂਦਾ ਹੈ। ਹੁਣ ਕਾਲਾ ਹਾਸ਼ੀ ਨਾਲ ਜਾਣ ਦਾ ਫੈਸਲਾ ਕਰਦਾ ਹੈ। ਹੁਣ ਉਹ ਦੋਵੇਂ ਗੱਡੀ ਲੈ ਕੇ ਨਿਕਿਤਾ ਤੇ ਲਿਟਲ ਰੌਕ ਨੂੰ ਲੱਭਣ ਲਈ ਨਿਕਲਦੇ ਹਨ। ਉਧਰ ਨਿਕਿਤਾ ਤੇ ਲਿਟਲ ਰੌਕ ਜ਼ੋਂਬੀਜ਼ ਤੋਂ ਬਚ ਕੇ ਇੱਕ ਵੱਡੇ ਸਾਰੇ ਝੂਲੇ ਅੰਦਰ ਜਾ ਕੇ ਬੈਠ ਜਾਂਦੀਆਂ ਹਨ, ਜਿੱਥੇ ਸਾਰੇ ਜ਼ੋਂਬੀਜ਼ ਉਹਨਾਂ ਨੂੰ ਚਾਰੇ ਪਾਸਿਓਂ ਘੇਰ ਲੈਂਦੇ ਨੇ। ਉਦੋਂ ਹੀ ਉਹ ਦੋਵੇਂ ਹੌਲੀ-ਹੌਲੀ ਥੱਲੇ ਆਉਣ ਲੱਗਦੀਆਂ ਹਨ, ਜਿੱਥੇ ਉਹਨਾਂ ਨੂੰ ਇੱਕ ਜ਼ੋਂਬੀ ਫੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਤੇਜ਼ੀ ਨਾਲ ਉੱਪਰ ਜਾਣ ਕਰਕੇ ਉਹ ਜ਼ੋਂਬੀ ਉੱਥੇ ਹੀ ਮਾਰਿਆ ਜਾਂਦਾ ਹੈ। ਹੁਣ ਉਹ ਸਮਝ ਜਾਂਦੀਆਂ ਹਨ ਕਿ ਹੁਣ ਉਹ ਚਾਰੇ ਪਾਸੇ ਤੋਂ ਫਸ ਗਈਆਂ ਹਨ। ਨਿਕਿਤਾ ਲਿਟਲ ਰੌਕ ਨੂੰ ਉਸ ਝੂਲੇ ਦੇ ਕੰਟਰੋਲ ਬੋਰਡ ਨੂੰ ਸ਼ੂਟ ਕਰਨ ਲਈ ਕਹਿੰਦੀ ਹੈ। ਹੁਣ Little Rock control board shoot ਕਰ ਦਿੰਦੀ ਹੈ ਤੇ ਝੂਲਾ ਉੱਪਰ ਹੀ ਰੁਕ ਜਾਂਦਾ ਹੈ। ਉਧਰ ਅਸੀਂ ਕਾਲਾ ਹਾਸ਼ੀ ਨੂੰ ਵੇਖਦੇ ਹਾਂ, ਜੋ ਕਿ ਐਮਿਊਜ਼ਮੈਂਟ ਪਾਰਕ ਵਿੱਚ ਪਹੁੰਚ ਜਾਂਦਾ ਹੈ। ਹੁਣ ਉਹ ਸਮਝ ਜਾਂਦੇ ਹਨ ਕਿ ਨਿਕਿਤਾ ਤੇ ਲਿਟਲ ਰੌਕ ਉੱਥੇ ਹੀ ਹਨ। ਹੁਣ ਉਹ ਦੋਨੋਂ ਜ਼ੋਂਬੀਜ਼ ਨੂੰ ਮਾਰਦੇ ਹੋਏ ਉਹਨਾਂ ਦੀ ਹੈਲਪ ਲਈ ਉੱਥੇ ਪਹੁੰਚ ਜਾਂਦੇ ਹਨ, ਜਿੱਥੇ ਉਹਨਾਂ ਨੂੰ ਆਉਂਦੇ ਹੋਏ ਨਿਕਿਤਾ ਤੇ ਲਿਟਲ ਰੌਕ ਵੀ ਵੇਖ ਲੈਂਦੇ ਹਨ। ਉਦੋਂ ਹੀ ਕੋਲੰਬਸ ਨੂੰ ਨਿਕਿਤਾ ਦੀ ਲਿਆਂਦੀ ਗੱਡੀ ਪਾਣੀ ਵਿੱਚ ਦਿਖਦੀ ਹੈ, ਜਿਸ ਕਰਕੇ ਉਹਨੂੰ ਲੱਗਦਾ ਹੈ ਕਿ ਉਹ ਦੋਨੋਂ ਸ਼ਾਇਦ ਹੁਣ ਮਰ ਚੁੱਕੇ ਹਨ, ਪਰ ਉਦੋਂ ਹੀ ਉਹਨੂੰ ਨਿਕਿਤਾ ਤੇ ਲਿਟਲ ਰੌਕ ਦੀ ਆਵਾਜ਼ ਸੁਣਦੀ ਹੈ। ਹੁਣ ਕਾਲਾ ਹਾਸ਼ੀ ਜ਼ੋਂਬੀਜ਼ ਦਾ ਧਿਆਨ ਆਪਣੇ ਵੱਲ ਕਰਦਾ ਹੈ ਤੇ ਉਹਨਾਂ ਨੂੰ ਗੰਨ ਨਾਲ ਪ੍ਰਸ਼ਾਦ ਦੇਣ ਲੱਗਦਾ ਹੈ। ਹੁਣ ਕਈ ਜ਼ੋਂਬੀ ਕੋਲੰਬਸ ਦਾ ਵੀ ਪਿੱਛਾ ਕਰਨ ਲੱਗਦੇ ਹਨ। ਹੁਣ ਕੋਲੰਬਸ ਉਹਨਾਂ ਤੋਂ ਪਿੱਛਾ ਛਡਾਉਣ ਲਈ ਇੱਕ ਹੌਂਟਡ ਹਾਊਸ ਵਿੱਚ ਚਲਾ ਜਾਂਦਾ ਹੈ। ਉਧਰ ਇੱਕ ਇੱਕ ਕਰਕੇ ਕਈ ਜ਼ੋਂਬੀਜ਼ ਝੂਲੇ ਉੱਤੇ ਚੜ੍ਹਨ ਲੱਗ ਪੈਂਦੇ ਹਨ, ਜਿੱਥੇ ਨਿਕਿਤਾ ਉਹਨਾਂ ਨੂੰ ਸ਼ੂਟ ਕਰਨ ਦੀ ਕੋਸ਼ਿਸ਼ ਤਾਂ ਕਰਦੀ ਹੈ, ਪਰ ਨਿਕਿਤਾ ਦੀਆਂ ਗੋਲੀਆਂ ਖਤਮ ਹੋ ਜਾਂਦੀਆਂ ਨੇ। ਹੁਣ ਕਾਲਾ ਹਾਸ਼ੀ ਛੋਟੀ ਜਿਹੀ ਟੌਏ ਸ਼ਾਪ ਵਿੱਚ ਲੁਕ ਜਾਂਦਾ ਹੈ ਤੇ ਆਪਣੇ ਆਪ ਨੂੰ ਚਾਰੇ ਪਾਸੇ ਤੋਂ ਬੰਦ ਕਰਕੇ ਸਾਰੇ ਜ਼ੋਂਬੀਜ਼ ਨੂੰ ਇੱਕ ਇੱਕ ਕਰਕੇ ਮਾਰਨ ਲੱਗਦਾ ਹੈ। ਉਧਰ ਇੱਕ ਜ਼ੋਂਬੀ ਨਿਕਿਤਾ ਵੱਲ ਵੱਧਦਾ ਹੈ, ਉਸੇ ਵਕਤ ਕੋਲੰਬਸ ਵੀ ਉੱਥੇ ਪਹੁੰਚ ਜਾਂਦਾ ਹੈ, ਪਰ ਇਸ ਤੋਂ ਪਹਿਲਾਂ ਕਿ ਉਹ ਉਹਨਾਂ ਦੋਵਾਂ ਨੂੰ ਬਚਾਉਂਦਾ, ਉੱਥੇ ਇੱਕ ਹੋਰ ਖਤਰਨਾਕ ਜ਼ੋਂਬੀ ਆ ਜਾਂਦਾ ਹੈ। ਕਿਉਂਕਿ ਕੋਲੰਬਸ ਨੂੰ ਜ਼ੋਂਬੀ ਤੋਂ ਬੜਾ ਡਰ ਲੱਗਦਾ ਸੀ, ਇਸ ਲਈ ਉਹਦਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ, ਪਰ ਫੇਰ ਵੀ ਉਹ ਉਹਦੀ ਪੂਰੀ ਹਿੰਮਤ ਨਾਲ ਮੁਕਾਬਲਾ ਕਰਦਾ ਹੈ। ਹੁਣ ਕੋਲੰਬਸ ਬਹੁਤ ਵੱਡੇ ਹਥੌੜੇ ਨਾਲ ਉਸ ਜੋਕਰ ਜ਼ੋਂਬੀ ਦੇ ਸਿਰ ਉੱਤੇ ਵਾਰ ਕਰਕੇ ਜ਼ੋਂਬੀਜ਼ ਦਾ ਭੋਗ ਪਾ ਦਿੰਦਾ ਹੈ। ਕੋਲੰਬਸ ਹੁਣ ਉਸ ਝੂਲੇ ਦੇ ਕੰਟਰੋਲ ਬੋਰਡ ਕੋਲ ਆ ਕੇ ਉਹਨੂੰ ਥੱਲੇ ਲਿਆਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਕੰਮ ਨਹੀਂ ਕਰ ਰਿਹਾ ਹੁੰਦਾ। ਹੁਣ ਕੋਲੰਬਸ ਐਮਰਜੈਂਸੀ ਬ੍ਰੇਕ ਚੁੱਕ ਕੇ ਝੂਲੇ ਨੂੰ ਥੱਲੇ ਲੈ ਆਉਂਦਾ ਹੈ। ਹੁਣ ਨਿਕਿਤਾ ਤੇ ਲਿਟਲ ਰੌਕ ਥੱਲੇ ਆ ਜਾਂਦੀਆਂ ਨੇ। ਉਧਰ ਕਾਲਾ ਹਾਸ਼ੀ ਨੇ ਸਾਰੇ ਜ਼ੋਂਬੀਜ਼ ਨੂੰ ਮਾਰ ਦਿੱਤਾ ਸੀ। ਉਸ ਤੋਂ ਬਾਅਦ ਉਹ ਖੁਸ਼ੀ-ਖੁਸ਼ੀ ਅੱਗੇ ਨਿਕਲ ਜਾਂਦੇ ਨੇ। ਸੋ ਦੋਸਤੋ, ਇਹ ਸੀ ਕਹਾਣੀ ਫਿਲਮ Zombieland ਦੀ। ਸੋ ਐਸੇ ਤਰ੍ਹਾਂ ਦੀ ਫਿਲਮ ਲੈ ਕੇ ਤੁਹਾਨੂੰ ਫੇਰ ਅੱਗੇ ਕਿਤੇ ਮਿਲਾਂਗੇ। ਉਦੋਂ ਤੱਕ ਲਈ ਜ਼ਿੰਦਗੀ ਜ਼ਿੰਦਾਬਾਦ।